ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਅਮਨ। ਸੋ ਵੀਰਿਓ, ਫਤਹਿਗੜ੍ਹ ਸਾਹਿਬ ਸੇਵਾ ਕੇਂਦਰ ਦੇ ਬਾਹਰ ਖੜੇ ਸੀਗੇ, ਕੁਝ ਤੁਹਾਨੂੰ ਇੰਪੋਰਟੈਂਟ ਜਾਣਕਾਰੀਆਂ ਦੇਣੀਆਂ, ਜੋ ਕਿ ਸਹੂਲਤਾਂ ਤੁਹਾਨੂੰ ਹਜੇ ਤੱਕ ਪਤਾ ਹੀ ਨਹੀਂ ਕਿ ਘਰ ਬੈਠੇ ਵੀ ਮਿਲ ਰਹੀਆਂ। ਅੱਗੇ ਮੈਂ ਤੁਹਾਨੂੰ ਦਿਖਾਉਂਦਾ ਵੀ ਕਿਸ ਨੰਬਰ ਤੇ ਤੁਸੀਂ ਡਾਇਲ ਕਰਨਾ। ਚੱਲਦੇ ਹਾਂ ਆਪਾਂ ਅੱਗੇ। ਹਾਂਜੀ ਦੋਸਤੋ, ਮੈਂ ਤੁਹਾਨੂੰ ਥੋੜੀ ਗੱਲਬਾਤ ਕੀਤੀ ਹੈ ਕਿ ਘਰ ਬੈਠੇ ਹੀ ਬਹੁਤ ਸਾਰੀਆਂ ਸਹੂਲਤਾਂ ਮਿਲ ਰਹੀਆਂ ਤੁਹਾਨੂੰ ਫਤਹਿਗੜ੍ਹ ਸਾਹਿਬ ਦੇ ਸੇਵਾ ਕੇਂਦਰ ਦੇ ਵਿੱਚ, ਜੋ ਕਿ ਹਲੇ ਤੱਕ ਮੇਰੇ ਹਿਸਾਬ ਨਾਲ ਕਈ ਭੈਣ ਭਰਾਵਾਂ ਨੂੰ ਪਤਾ ਹੀ ਨਹੀਂ ਹੈਗਾ। ਆ ਦੇਖੋ, ਲਿਖਿਆ ਹੈ, ਘਰ ਬੈਠੇ ਹੀ ਸੇਵਾਵਾਂ ਲੈਣ ਲਈ ਡਾਇਲ ਕਰੋ ਇੱਕ ਜ਼ੀਰੋ ਸੱਤ ਛੇ। ਵੀਰੇ, ਇਹ ਨੰਬਰ ਦਿਖਾ ਦਿਓ ਵੀ ਕਿਸ ਤੇ ਡਾਇਲ ਕਰਨਾ। ਘਰ ਬੈਠੇ ਹੀ ਤੁਸੀਂ ਡਾਇਲ ਕਰ ਸਕਦੇ ਹੋ ਔਰ ਸਹੂਲਤਾਂ ਤੁਹਾਨੂੰ ਘਰ ਬੈਠੇ ਹੀ ਮਿਲਣਗੀਆਂ। ਇੱਕ ਜ਼ੀਰੋ ਸੱਤ ਛੇ, ਮੈਂ ਫੇਰ ਇੱਕ ਵਾਰੀ ਕਹਿ ਦਿੰਦਾ। ਇਹ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਇਹ ਮੁਹਿੰਮ ਚਲਾਈ ਹੈ ਕਿ ਘਰ ਬੈਠੇ ਹੀ ਤੁਹਾਨੂੰ ਸੁਵਿਧਾ ਸੈਂਟਰ ਦੀਆਂ ਕੋਈ ਸਹੂਲਤਾਂ, ਜਿਸ ਤਰ੍ਹਾਂ ਕਿ ਕੋਈ ਸਰਟੀਫਿਕੇਟ ਅਧੀਨ ਕੋਈ ਮੈਰਿਜ ਸਰਟੀਫਿਕੇਟ ਬਣਾਉਂਦੇ ਆ, ਬਹੁਤ ਸਾਰੀਆਂ ਸਹੂਲਤਾਂ ਇਹਦੇ ਵਿੱਚ। ਇਹ ਤੁਸੀਂ ਪਤਾ ਵੀ ਕਰ ਸਕਦੇ ਹੋ ਤੁਹਾਨੂੰ ਕਿਹੜੀਆਂ-ਕਿਹੜੀਆਂ ਸਹੂਲਤਾਂ ਮਿਲਦੀਆਂ। ਥੋੜਾ ਜਿਹਾ ਮੈਂ ਵਿਸਤਾਰ ਨਾਲ, ਕਿਉਂਕਿ ਇਹਦੇ ਵਿੱਚ ਚੁਤਾਲੀ ਸਹੂਲਤਾਂ ਦਿੱਤੀਆਂ ਗਈਆਂ ਨੇ ਭਗਵੰਤ ਮਾਨ ਜੀ ਅ, ਵੱਲੋਂ। ਇਹ ਲਿਖਿਆ ਗਿਆ, ਸਰਕਾਰੀ ਅਧਿਕਾਰੀਆਂ ਤੁਹਾਡੇ ਪਿੰਡ ਆ ਕੇ ਤੁਹਾਡੀਆਂ ਮੁਸ਼ਕਲਾਂ ਦਾ ਕਰਨਗੇ ਹੱਲ, ਸੁਵਿਧਾ ਦਾ ਨਾਂ ਹੈ ਨਾ। ਇਹ ਸਾਰੀਆਂ ਸੁਵਿਧਾਵਾਂ ਇਹਨਾਂ ਨੇ ਦੱਸਿਆ ਗਿਆ। ਇਹ ਚੁਤਾਲੀ ਸੁਵਿਧਾਵਾਂ ਤਾਂ ਥੋੜੀਆਂ ਜਿਹੀ ਲੰਬੀਆਂ ਹੋ ਜਾਣਗੀਆਂ, ਮੈਂ ਸ਼ਾਰਟ ਦੇ ਵਿੱਚ ਤੁਹਾਨੂੰ ਦੱਸ ਦਿੰਦਾ। ਜਨਮ ਸਰਟੀਫਿਕੇਟ ਅਤੇ ਗੈਰ ਉਪਲਬਧ ਸਰਟੀਫਿਕੇਟ, ਆਮਦਨ ਸਰਟੀਫਿਕੇਟ, ਹਲਫੀਆ ਬਿਆਨ ਦੀ ਤਸਦੀਕ, ਲਾਭਪਾਤਰੀ ਤੇ ਬੱਚਿਆਂ ਦੇ ਵਜ਼ੀਫੇ, ਪੰਜਾਬ ਨਿਵਾਸ ਸਰਟੀਫਿਕੇਟ, ਜਾਤੀ ਸਰਟੀਫਿਕੇਟ ਐਸਸੀ ਉਸਾਰੀ ਹੈ ਨਾ, ਉਸਾਰੀ ਮਜ਼ਦੂਰਾਂ ਦੀ ਰਜਿਸਟ੍ਰੇਸ਼ਨ, ਬੁਢਾਪਾ ਪੈਨਸ਼ਨ ਸਕੀਮ, ਬਿਜਲੀ ਬਿੱਲਾਂ ਦਾ ਭੁਗਤਾਨ, ਰਜਿਸਟਰ, ਜਨਮ ਸਰਟੀਫਿਕੇਟ ਅਤੇ ਨਾਮ ਦਰਜ ਕਰਨ ਲਈ ਮਾਲ ਰਿਕਾਰਡ ਦੀ ਜਾਂਚ, ਮੌਤ ਸਰਟੀਫਿਕੇਟ ਦੀਆਂ ਕਾਪੀਆਂ, ਕੰਪਲਸਰੀ ਮੈਰਿਜ ਐਕਟ ਅਧੀਨ ਵਿਆਹ ਦੀ ਰਜਿਸਟ੍ਰੇਸ਼ਨ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਕਿ ਵਿਆਹ ਹੁੰਦਾ ਆਪਾਂ ਨੂੰ ਇੱਥੇ ਆਉਣਾ ਪੈਂਦਾ ਸੀ, ਹੁਣ ਤੁਹਾਨੂੰ ਇੱਕ ਬੰਦਾ ਜਾਊਗਾ ਤੁਹਾਡੇ ਘਰੇ ਜਾ ਕੇ ਉਹ ਸੁਵਿਧਾ ਦੇ ਦੂਗਾ। ਪਰ ਉਸ ਤੇ ਮੈਨੂੰ ਲੱਗਦਾ ਸ਼ਾਇਦ ਥੋੜੇ ਬਹੁਤੇ ਚਾਰਜਸ ਲੱਗਦੇ ਆ। ਵੀਰੇ, ਕਿੰਨੇ? ਇੱਕ ਸੌ ਵੀਹ ਰੁਪਏ?
ਹਾਂਜੀ।
ਅ, ਇੱਕ ਸੌ ਵੀਹ ਜਾਂ ਕੁਝ ਵੀ ਮਾੜੇ ਮੋਟੇ ਵੱਧ ਘੱਟ ਹਨਾ ਜਿੱਦਾਂ ਵੀ। ਤੇ ਜਨਮ ਸਰਟੀਫਿਕੇਟ ਵਿੱਚ ਦਰੁਸਤੀ ਜੇ ਕਰਾਉਣੀ ਆ, ਤੇ ਮੌਤ ਸਰਟੀਫਿਕੇਟ, ਗੈਰ ਉਪਲਬਧ ਸਰਟੀਫਿਕੇਟ, ਪੇਂਡੂ ਇਲਾਕਾ ਸਰਟੀਫਿਕੇਟ, ਜਨਮ ਸਰਟੀਫਿਕੇਟ ਦੀਆਂ ਕਾਪੀਆਂ, ਜਨਰਲ ਜਾਤੀ ਸਰਟੀਫਿਕੇਟ, ਵਿਧਵਾ ਜਾਂ ਬੇਸਹਾਰਾ ਪੈਨਸ਼ਨ ਸਕੀਮ। ਹੁਣ ਦੇਖੋ, ਅਹ, ਜਿਹੜੀ ਇਹ ਪੈਨਸ਼ਨ ਆਪਾਂ ਨੂੰ ਇੱਥੇ ਫੋਟੋ ਕਰਾਉਣ ਆਉਣੀ ਪੈਂਦੀ ਸੀ, ਤੁਸੀਂ ਅਹ, ਸਿੱਧੇ ਤੁਸੀਂ ਇਸ ਨੰਬਰ ਤੇ ਫੋਨ ਕਰਨਾ ਇੱਕ ਜ਼ੀਰੋ ਸੱਤ ਛੇ, ਆਪਣਾ ਐਡਰੈਸ ਦੱਸਣਾ ਤੇ ਬੰਦਾ ਸੁਵਿਧਾ ਕੇਂਦਰ ਦਾ ਜਿਹੜਾ ਅਧਿਕਾਰੀ ਆ ਉਹ ਤੁਹਾਡੇ ਘਰ ਆਊਗਾ। ਤੇ ਭਾਰ ਸਿਹਤ ਸਰਟੀਫਿਕੇਟ, ਮੋਰਗੇਜ ਦੀ ਐਂਟਰੀ, ਹੋਰ ਪਛੜੀਆਂ ਸ਼੍ਰੇਣੀਆਂ ਨਾ, ਬਹੁਤ ਸਾਰੀਆਂ ਸਕੀਮਾਂ, ਚੁਤਾਲੀ ਸਕੀਮਾਂ ਵੀਰੇ। ਉਹ ਨਾ ਆ ਤੁਹਾਨੂੰ ਮੈਂ ਥੋੜਾ ਜਿਹਾ ਇੱਕ ਆ ਪੰਪਲੇਟ ਦਿਖਾ ਦਿੰਦਾ ਮਾਨਯੋਗ ਮੁੱਖ ਮੰਤਰੀ ਸਾਹਿਬ। ਦੇਖੋ, ਜੇਕਰ ਇਹ ਵਧੀਆ ਕੰਮ ਆ ਵੀ ਲੋਕਾਂ ਨੂੰ ਘਰ ਬੈਠੇ ਸਹੂਲਤ ਮਿਲ ਰਹੀ ਹੈ, ਸੋ ਮੇਰੇ ਹਿਸਾਬ ਨਾਲ ਇੱਕ ਇਹ ਬਹੁਤ ਹੀ ਸ਼ਲਾਘਾਯੋਗ ਕਦਮ ਆ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦਾ। ਸੋ ਮੈਂ ਇਹੀ ਕਹਿਣਾ ਚਾਹੁੰਦਾ ਕਿ ਜੇ ਕੋਈ ਚੰਗਾ ਕੰਮ ਕਰੇ ਮੁੱਖ ਮੰਤਰੀ ਤਾਂ ਉਸ ਨੂੰ ਚੰਗਾ ਹੀ ਕਹਿਣਾ ਚਾਹੀਦਾ। ਜਿੱਥੇ ਕਿਤੇ ਕੁਝ ਕਮੀਆਂ ਨੇ ਜੋ ਅ, ਨਹੀਂ ਪੂਰੀਆਂ ਹੋ ਰਹੀਆਂ, ਆਪਾਂ ਉਹਨਾਂ ਨੂੰ ਅ, ਮਾੜੇ ਨੂੰ ਮਾੜਾ ਕਹੀਏ ਤੇ ਚੰਗੇ ਨੂੰ ਚੰਗਾ ਕਹੀਏ। ਲੇਕਿਨ ਇਸ ਨੰਬਰ ਬਾਰੇ ਮੈਂ ਵੀ ਹੁਣੀ ਦੇਖਿਆ, ਮੈਂ ਇੱਧਰ ਮੇਰੀ ਨਿਗਾਹ ਪਈ ਵੀ ਇਹ ਨੰਬਰ ਹੈ ਕੀ ਚੀਜ਼ ਆ, ਤੇ ਫਿਰ ਮੈਂ ਅਧਿਕਾਰੀਆਂ ਨੂੰ ਪੁੱਛਿਆ ਤੇ ਉਹਨਾਂ ਨੇ ਮੈਨੂੰ ਦੱਸਿਆ ਪ੍ਰੋਪਰ ਕਿ ਇੱਥੇ ਵੀ ਇੱਕ ਜ਼ੀਰੋ ਸੱਤ ਛੇ ਦੇ ਨਾਲ ਤੁਹਾਨੂੰ ਘਰ ਬੈਠੇ ਸਹੂਲਤਾਂ ਦੀ ਅ, ਸਾਰੀ ਤੁਹਾਨੂੰ ਘਰ ਬੈਠੇ ਸਹੂਲਤਾਂ ਮਿਲ ਸਕਦੀਆਂ। ਸੋ ਇਸ ਵੀਡੀਓ ਨੂੰ ਕਰੀਆਂ ਤੁਹਾਨੂੰ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਦਿੰਦਾ ਰਹਾਂਗਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਇੱਕ ਵਾਰੀ ਫੇਰ ਪਿਆਰ ਭਰੀ ਸਤਿ ਸ਼੍ਰੀ ਅਕਾਲ।